ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਗੁਰਦੁਆਰਾ ਆਪਾਂ ਫਿਰੋਜ਼ਪੁਰ ਪਹੁੰਚੇ। ਇਹ ਗੁਰਦੁਆਰਾ ਫਿਰੋਜ਼ਪੁਰ ਦੇ ਲਾਗੇ ਹੈ, ਜਾਮਨੀ ਸਾਹਿਬ ਗੁਰਦੁਆਰਾ ਹੈ, ਜਿਸ ਨੂੰ ਕਿ ਜਾਮਨੀ ਸਾਹਿਬ ਕਹਿੰਦੇ ਹਨ। ਆਪ ਦਰਸ਼ਨ ਕਰੋ। ਇਹ ਜਾਮਨੀ ਸਾਹਿਬ ਗੁਰਦੁਆਰਾ ਹੈ, ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਦਰਸ਼ਨ ਕਰੋ। ਇਹ ਜਾਮਨੀ ਸਾਹਿਬ ਗੁਰਦੁਆਰਾ ਹੈ, ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ। ਇਹ ਜਾਮਨੀ ਸਾਹਿਬ ਗੁਰਦੁਆਰਾ ਹੈ, ਆਪ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜਾਮਨੀ ਸਾਹਿਬ ਗੁਰਦੁਆਰਾ ਹੈ, ਆਪ ਦਰਸ਼ਨ ਕਰੋ ਜੀ, ਆਪ ਦਰਸ਼ਨ ਕਰੋ। ਇਹ ਜਾਮਨੀ ਸਾਹਿਬ ਸਾਧ ਸੰਗਤ ਜੀ ਇਸ ਕਰਕੇ ਕਹਿੰਦੇ ਹਨ ਕਿ ਇੱਕ ਬਾਣੀਆ ਤੇ ਇੱਕ ਜੱਟ ਦੀ ਕਹਾਣੀ ਹੈ, ਜੋ ਕਿ ਜੱਟ ਬਾਣੀਏ ਕੋਲੋਂ ਕਰਜ਼ਾ ਲੈਣ ਗਿਆ ਤੇ ਬਾਣੀਏ ਨੇ ਕਿਹਾ, ਭਾਈ ਕਰਜ਼ਾ ਤੇ ਮੈਂ ਜ਼ਰੂਰ ਦੇ ਦੂੰਗਾ, ਪਰ ਆਪ ਜੀ ਦਾ ਕੋਈ ਜਾਮਨ ਨਹੀਂ ਹੈ, ਜਾਮਨ ਹੀ ਲੈ ਆ ਕਿਸੇ ਦੀ, ਤੇ ਵਿੱਚ ਜਾਮਨ ਹੋਵੇ ਤੇ ਫਿਰ ਚੰਗਾ ਲੱਗਦਾ ਕੰਮ, ਫਿਰ ਕਰਜ਼ਾ ਮੈਂ ਦੇ ਦੂੰਗਾ ਆਪ ਨੂੰ, ਜਿੰਨਾ ਚਾਹੀਦੇ ਪੈਸੇ ਲੈ ਜਾਵੇਂ, ਪਰ ਜਾਮਨ ਲੈ ਆ। ਉਸ ਵੇਲੇ ਫਿਰ ਬਾਣੀਏ ਨੇ ਆਪਣੇ ਜੱਟ ਨੇ ਕਿਹਾ, ਭਾਈ ਇਸ ਵੇਲੇ ਹੁਣ ਮੇਰੇ ਕੋਲ ਜਾਮਨ ਤੇ ਕੋਈ ਨਹੀਂ ਆ, ਮਹਾਰਾਜ ਨੂੰ ਜਾਮਨ ਰੱਖ ਲੈ ਤੇ ਮੈਨੂੰ ਪੈਸੇ ਦੇ ਦੇ, ਮੈਂ ਤੇਰਾ ਕਰਜ਼ਾ ਮੋੜ ਦੂੰਗਾ। ਬਾਣੀਏ ਨੇ ਉਸ ਨੂੰ ਪੈਸੇ ਦੇ ਦਿੱਤੇ, ਮਹਾਰਾਜ ਨੂੰ ਜਾਮਨ ਰੱਖ ਲਿਆ ਵਿੱਚ। ਸਮਾਂ ਪਾ ਕੇ ਦੋਵੇਂ ਚੱਲ ਵਸੇ, ਕਰਜ਼ਾ ਨਾ ਉਹਦੇ ਕੋਲ ਲੱਥਿਆ ਨਾ ਉਹਨੂੰ ਦਿੱਤਾ ਗਿਆ। ਸਮਾਂ ਪਾ ਕੇ ਮਹਾਰਾਜ ਇੱਥੇ ਲਾਗੋਂ ਦੀ ਲੰਘ ਰਹੇ ਸੀ ਤੇ ਸਵੇਰੇ ਸਵੇਰੇ ਜਾ ਰਹੇ ਸੀ ਤੇ ਤਿੱਤਰ ਦੀ ਆਵਾਜ਼ ਆਈ ਤੇ ਜੋ ਤਿੱਤਰ ਸੀਗਾ ਉਹ ਖੇਤਾਂ ਵਿੱਚ ਬੋਲਿਆ, ਜਿਵੇਂ ਕਿ ਤਿੱਤਰ ਬੋਲਦੇ ਹਨ ਖੇਤਾਂ ਵਿੱਚ, ਉਹ ਖੇਤਾਂ ਵਿੱਚ ਬੋਲਿਆ ਤੇ ਮਹਾਰਾਜ ਕਹਿੰਦਾ ਸਿੰਘਾਂ ਨੂੰ, ਭਾਈ ਇਹ ਤਿੱਤਰ ਨੂੰ ਫੜੋ ਤੇ ਤਾਂ ਕਿ ਇਹ ਤਿੱਤਰ ਜੋ ਹੈ ਇਹਨੂੰ ਫੜ ਕੇ ਤੇ ਮੇਰੇ ਪਾਸ ਲਿਆਓ। ਫੜਦਿਆਂ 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 ਤਿੱਤਰ ਅੱਗੇ ਅੱਗੇ, ਸਿੰਘ ਪਿੱਛੇ ਪਿੱਛੇ ਕਰਦਿਆਂ ਕਰਦਿਆਂ ਤੀਹ ਕਿਲੋਮੀਟਰ ਦੂਰ ਚਲੇ ਗਏ, ਤਾਂ ਜੋ ਕਿ ਤਿੱਤਰ ਨਹੀਂ ਫੜਿਆ ਗਿਆ। ਤੇ ਇਸ ਜਗ੍ਹਾ 'ਤੇ ਆ ਕੇ ਫਿਰ ਤਿੱਤਰ ਫੜਿਆ ਗਿਆ। ਤੇ ਮਹਾਰਾਜ ਦੇ ਕੋਲ ਜੋ ਬਾਜ ਸੀਗਾ ਉਹ ਬਾਣੀਆ ਜਿਹੜਾ ਸੀਗਾ ਉਹ ਬਾਜ ਬਣ ਗਿਆ ਤੇ ਜਿਹੜਾ ਜੱਟ ਸੀਗਾ ਉਹ ਤਿੱਤਰ ਬਣਿਆ ਸੀਗਾ। ਉਹ ਫਿਰ ਇਸ ਜਗ੍ਹਾ 'ਤੇ ਫਿਰ ਤਿੱਤਰ ਦਾ ਔਰ ਤਿੱਤਰ ਦਾ ਔਰ ਬਾਜ ਦਾ ਫਿਰ ਇੱਥੇ ਹਿਸਾਬ ਕਿਤਾਬ ਕੀਤਾ ਗਿਆ। ਉਹ ਬਾਣੀਏ ਦਾ ਕਰਜ਼ਾ ਫਿਰ ਉਹ ਬਾਜ ਨੇ ਫਿਰ ਇਹ ਤਿੱਤਰ ਨੂੰ ਫਿਰ ਤੋੜ ਤੋੜ ਕੇ, ਮਹਾਰਾਜ ਸਾਹਮਣੇ ਦੇਖ ਰਹੇ ਆ, ਫਿਰ ਤੋੜ ਤੋੜ ਕੇ ਉਹਨੂੰ ਨਿੱਕਾ ਨਿੱਕਾ ਕਰਕੇ ਖਾਧਾ ਤੇ ਫਿਰ ਉਸ ਦਾ ਕਰਜ਼ਾ ਜਿਹੜਾ ਹੈਗਾ ਉਹ ਫਿਰ ਹਿਸਾਬ ਕਿਤਾਬ ਪੂਰਾ ਕੀਤਾ। ਇਹ ਜੋ ਸਾਹਮਣੇ ਜੰਡ ਦਿਸ ਰਹੀ ਹੈ, ਇਸ ਦੇ ਨਾਲ ਹੀ ਮਹਾਰਾਜ ਨੇ ਘੋੜਾ ਬੰਨਿਆ ਸੀਗਾ। ਆਪ ਦਰਸ਼ਨ ਕਰੋ। ਇਹ ਜੋ ਜੰਡ ਹੈ ਇਹ ਉਸ ਟਾਈਮ ਦੀ ਹੈ ਜਿਸ ਟਾਈਮ ਮਹਾਰਾਜ ਇੱਥੇ ਆਏ ਸੀ ਤੇ ਉਹਨਾਂ ਦਾ ਕਰਜ਼ਾ, ਇੱਕ ਦੂਜੇ ਦਾ ਕਰਜ਼ਾ ਹਿਸਾਬ ਕਿਤਾਬ ਕੀਤਾ ਸੀਗਾ। ਇਹ ਉਹ ਜੰਡ ਹੈ ਜਿੱਥੇ ਕਿ ਮਹਾਰਾਜ ਜੀ ਨੇ ਆਪਣਾ ਘੋੜਾ ਬੱਧਾ ਸੀ ਤੇ ਇੱਥੇ ਠਹਿਰੇ ਸੀਗੇ। ਇਹ ਉਹ ਜੰਡ ਹੈ, ਆਪ ਦਰਸ਼ਨ ਕਰੋ। ਇਸ ਪਾਸੇ ਸਾਧ ਸੰਗਤ ਜੀ ਲੰਗਰ ਚੱਲਦਾ ਹੈ, ਆਪ ਵੀ ਕਦੇ ਆਓ। ਇਹ ਜਾਮਨੀ ਸਾਹਿਬ ਗੁਰਦੁਆਰਾ ਹੈ। ਇਹ ਗੁਰਦੁਆਰਾ ਜਾਮਨੀ ਸਾਹਿਬ ਫਿਰੋਜ਼ਪੁਰ ਦੇ ਲਾਗੇ ਹੈ। ਆਪ ਵੀ ਕਦੇ ਆਓ ਤੇ ਦਰਸ਼ਨ ਕਰੋ। ਬਹੁਤ ਹੀ ਪਵਿੱਤਰ ਜਗ੍ਹਾ ਹੈ, ਭਾਗਾਂ ਵਾਲੀ ਜਗ੍ਹਾ ਹੈ। ਆਪ ਵੀ ਕਦੇ ਆਓ ਤੇ ਦਰਸ਼ਨ ਕਰੋ, ਜ਼ਰੂਰ ਆਓ, ਦਰਸ਼ਨ ਕਰੋ। ਆਪ ਜੀ ਦੀ ਬਹੁਤ ਬਹੁਤ ਆਪ ਜੀ ਦਾ ਧੰਨਵਾਦ ਹੋ ਜੋ ਕਿ ਆਪ ਇਹ ਵੀਡੀਓ ਸ਼ੇਅਰ ਔਰ ਲਾਈਕ ਜ਼ਰੂਰ ਕਰਿਆ ਕਰੋ ਤਾਂ ਕਿ ਸਾਨੂੰ ਵੀ ਕੁਝ ਅੱਗੇ ਵਾਸਤੇ ਰਸਤਾ ਮਿਲਦਾ ਰਹੇ। ਆਪ ਜ਼ਰੂਰ ਸ਼ੇਅਰ ਔਰ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਔਰ ਲਾਈਕ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਫਲਾਈ ਦਾ ਤਿੱਤਰ ਉਹ ਹੈ, ਆਪਣੇ ਫਲਾਈ ਦਾ ਦਰਖਤ ਉਹ ਹੈ ਜੋ ਕਿ ਜੋ ਕਿ ਮਹਾਰਾਜ ਦਸਵੇਂ ਪਾਤਸ਼ਾਹ ਜੀ ਨੇ ਇੱਥੇ ਘੋੜਾ ਬੰਨਿਆ ਸੀਗਾ। ਇਹ ਜੰਡ ਦਾ ਇਤਿਹਾਸ।
ਇਹ ਜੰਡ ਦਾ ਇਤਿਹਾਸ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ ਸਾਧ ਸੰਗਤ ਜੀ। ਬਹੁਤ ਹੀ ਪਵਿੱਤਰ ਜਗ੍ਹਾ ਹੈ। ਇੱਥੇ ਰਹਿਣ ਵਾਸਤੇ ਵੀ ਸਰਾਵਾਂ ਬਣੀਆਂ ਹਨ। ਆਪ ਕਿਤੇ ਦੂਰ ਨੇੜੋਂ ਵੀ ਆਓ ਤੇ ਇੱਥੇ ਰਾਤ ਨੂੰ ਠਹਿਰ ਸਕਦੇ ਹੋ। ਬਹੁਤ ਹੀ ਪਵਿੱਤਰ ਜਗ੍ਹਾ ਬਣੀ ਹੋਈ ਹੈ। ਆਪ ਕਦੇ ਵੀ ਆਓ ਤੇ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।